ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਅੱਜ ਦੇ you tube live session ਦੇ ਵਿੱਚ। ਸੋ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਆਪਣਾ ਜਿਹੜਾ ਕੱਲ੍ਹ ਵਾਰਤਕਾਰ ਕੀਤਾ ਸੀ ਉਹਦੇ ਪ੍ਰਸ਼ਨ ਉੱਤਰ। ਸੋ ਕਿਹੜਾ ਹੈ ਜੀ ਆਪਣਾ ਅੱਜ? ਵਾਰਤਕਾਰ ਨਰਿੰਦਰ ਸਿੰਘ ਕਪੂਰ ਦੇ M C Qs ਕਰਨ ਲੱਗੇ ਹਾਂ ਜੀ, ਭਾਗ ਪਹਿਲਾ। ਸੋ ਸਾਰੇ ਜਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੇ ਵਿਦਿਆਰਥੀ ਆ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਜੀ, ਤਾਂ ਜੋ ਆਪਾਂ ਫਿਰ ਕਲਾਸ ਹੈ ਆਪਣੀ ਸ਼ੁਰੂ ਕਰ ਸਕੀਏ। ਸੋ ਇਹ ਹੈ ਜੀ ਜਿਹੜਾ ਆਪਣਾ ਨਰਿੰਦਰ ਸਿੰਘ ਕਪੂਰ ਆਪਣੀ ਵਾਰਤਕ ਦਾ ਆਖਰੀ ਜਿਹੜਾ ਵਾਰਤਕਾਰ ਹੈ। ਉਸ ਤੋਂ ਬਾਅਦ ਆਪਾਂ ਨਵਾਂ ਟੌਪਿਕ ਹੈ ਜਿਹੜਾ ਵਿਆਕਰਣ ਦਾ ਉਹ ਸ਼ੁਰੂ, ਸੌਰੀ, ਮਾਸਟਰ ਕੈਡਰ ਦਾ ਸ਼ੁਰੂ ਕਰਾਂਗੇ, ਨਾਟਕਕਾਰ ਜੀ। ਤਾਂ ਫਿਰ ਆਪਾਂ ਅੱਜ ਦੀ ਕਲਾਸ ਹੈ ਜੀ ਜਿਹੜੀ ਉਹ ਸ਼ੁਰੂ ਕਰਦੇ ਹਾਂ ਤੇ ਚੱਲਦੇ ਹਾਂ ਜੀ ਪਹਿਲੇ ਪ੍ਰਸ਼ਨ ਵੱਲ ਜੀ।
ਆਪਣਾ ਪਹਿਲਾ ਪ੍ਰਸ਼ਨ ਹੈ ਜੀ ਕਿ ਨਰਿੰਦਰ ਸਿੰਘ ਕਪੂਰ ਦਾ ਜਨਮ ਕਦੋਂ ਹੋਇਆ? ਆਪਸ਼ਨ ਏ ਛੇ ਮਾਰਚ ਉੱਨੀ ਸੌ ਸੰਤਾਲੀ, ਆਪਸ਼ਨ ਬੀ ਛੇ ਮਾਰਚ ਉੱਨੀ ਸੌ ਚੁਤਾਲੀ, ਆਪਸ਼ਨ ਸੀ ਸੋਲਾਂ ਮਾਰਚ ਉੱਨੀ ਸੌ ਚੁਤਾਲੀ ਤੇ ਆਪਸ਼ਨ ਡੀ ਛੇ ਜੂਨ ਉੱਨੀ ਸੌ ਛਿਆਨਵੇਂ। ਕਰਮਦੀਪ ਜੀ, ਸਤਿ ਸ਼੍ਰੀ ਅਕਾਲ। ਸੋ ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਕੀਤਾ ਜਾਵੇ ਜੀ। ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਏ, ਉਹ ਬਿਲਕੁਲ ਸਹੀ ਹਨ। ਸੋ ਵਾਰਤਕਕਾਰ ਜਿਹੜੇ ਹੈ ਆਪਣੇ ਨਰਿੰਦਰ ਸਿੰਘ ਕਪੂਰ, ਉਹਨਾਂ ਦਾ ਜਨਮ ਹੋਇਆ ਜੀ ਛੇ ਮਾਰਚ ਉੱਨੀ ਸੌ ਸੰਤਾਲੀ ਈਸਵੀ ਨੂੰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਦੋ। ਨਰਿੰਦਰ ਸਿੰਘ ਕਪੂਰ ਦਾ ਜੱਦੀ ਪਿੰਡ ਆਦਿ ਇਸ ਸਮੇਂ ਕਿੱਥੇ ਸਥਿਤ ਹੈ? Option A Jalandhar Bharat, B Lahore Pakistan, C Rawalpindi Pakistan ਤੇ ਡੀ ਅੰਬਾਲਾ ਭਾਰਤ। ਸੋ ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਛੇ ਮਾਰਚ ਉੱਨੀ ਸੌ ਚੁਤਾਲੀ, ਮੈਂ ਕੁਛ ਗਲਤ ਕਹਿ ਤਾ ਜੀ? ਹਾਂਜੀ, ਛੇ ਮਾਰਚ ਉੱਨੀ ਸੌ ਚੁਤਾਲੀ, ਆਪਸ਼ਨ ਬੀ ਕਰੈਕਟ ਹੋਏਗਾ। ਬਿਲਕੁਲ ਜੀ ਬਿਲਕੁਲ, ਉੱਨੀ ਸੌ ਚੁਤਾਲੀ, ਬੀ ਆਪਸ਼ਨ ਕਰੈਕਟ ਬਣਦਾ ਜੀ। ਬਿਲਕੁਲ ਬਿਲਕੁਲ, ਹਾਂਜੀ, ਬੀ ਆਪਸ਼ਨ ਸਹੀ ਆਨਸਰ ਹੈ ਜੀ ਪ੍ਰਸ਼ਨ ਨੰਬਰ ਇੱਕ ਦਾ। ਹਾਂਜੀ, ਹੁਣ ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਜੀ। ਮਿਨੀ ਮਨੀਸ਼ਾ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਦੋ ਲਾਹੌਰ ਪਾਕਿਸਤਾਨ, ਉਹ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਤਿੰਨ ਵੱਲ।
ਨਰਿੰਦਰ ਸਿੰਘ ਕਪੂਰ ਨੂੰ ਪੜ੍ਹਨ ਦੀ ਚੇਟਕ ਕਿੱਥੋਂ ਲੱਗੀ? ਆਪਸ਼ਨ ਏ ਅਜੀਤ ਅਖਬਾਰ ਤੋਂ, ਬੀ ਸਰਕਾਰੀ ਕਾਲਜ ਪਟਿਆਲਾ ਤੋਂ, ਸੀ ਆਪਣੇ ਘਰ ਦੇ ਮਾਹੌਲ ਤੋਂ ਤੇ ਡੀ ਸੈਂਟਰਲ ਲਾਇਬ੍ਰੇਰੀ ਪਟਿਆਲਾ ਤੋਂ। ਹਾਂਜੀ, ਪ੍ਰਸ਼ਨ ਨੰਬਰ ਤਿੰਨ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ, ਉਹ ਬਿਲਕੁਲ ਸਹੀ ਹੈ। ਸੈਂਟਰਲ ਲਾਇਬ੍ਰੇਰੀ ਪਟਿਆਲਾ ਤੋਂ ਉਹਨਾਂ ਨੂੰ ਪੜ੍ਹਨ ਦੀ ਜਿਹੜੀ ਚੇਟਕ ਹੈ ਉਹ ਲੱਗੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚਾਰ। ਪ੍ਰਸ਼ਨ ਚਾਰ ਹੈ ਜੀ, ਤੂੰ ਆਰ ਚੰਨ ਵੇ ਮੈਂ ਪਾਰ ਚੰਨ ਵੇ ਨਿਬੰਧ ਕਿਸ ਸਮੱਸਿਆ ਨੂੰ ਬਿਆਨ ਕਰਦਾ ਹੈ? ਆਪਸ਼ਨ ਏ ਪ੍ਰਵਾਸ ਕਾਰਨ ਪਤੀ ਪਤਨੀ ਵਿਚਕਾਰ ਦੂਰੀ, ਨੌਕਰੀ ਪੇਸ਼ਾ ਪਤੀ ਪਤਨੀ ਵਿਚਕਾਰ ਦੂਰ ਦੁਰਾਡੇ ਨੌਕਰੀ ਕਰਨ ਪਈ ਦੂਰੀ, ਵਿਆਹ ਤੋਂ ਬਾਅਦ ਪਤੀ ਪਤਨੀ ਦਾ ਵੱਖ ਹੋਣਾ ਜਾਂ ਡੀ ਸਮੁੰਦਰ ਪਾਰ ਦੀ ਯਾਤਰਾ। ਹਾਂਜੀ, ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ, ਉਹ ਬਿਲਕੁਲ ਸਹੀ ਹਨ। ਨੌਕਰੀ ਪੇਸ਼ਾ ਪਤੀ ਪਤਨੀ ਵਿਚਕਾਰ ਦੂਰ ਦੁਰਾਡੇ ਨੌਕਰੀ ਕਾਰਨ ਜਿਹੜੀ ਉਹਨਾਂ ਦੇ ਵਿਚਕਾਰ ਦੂਰੀ ਆ ਜਾਂਦੀ ਹੈ, ਉਸ ਸਮੱਸਿਆ ਨੂੰ ਬਿਆਨ ਕਰਦੀ ਹੈ ਇਹ ਲੇਖ ਨਿਬੰਧ ਹੈ ਜਿਹੜਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਜ। ਬੁਨਿਆਦਾਂ ਪੁਸਤਕ ਵਿੱਚ ਕਿਹੜੇ ਕਿਹੜਾ ਲੇਖ ਮਹੱਤਵਪੂਰਨ ਹੈ? ਆਪਸ਼ਨ ਏ ਆਵਾਜ਼ ਤੇ ਗੂੰਜ, ਬੀ ਦਿਲ ਦਾ ਟੁੱਟਣਾ, ਸੀ ਅੱਖਾਂ ਦੇ ਸੁਪਨੇ ਤੇ ਡੀ ਮੋਮਬੱਤੀਆਂ ਦਾ ਮੇਲਾ। ਹਾਂਜੀ, ਪ੍ਰਸ਼ਨ ਨੰਬਰ ਪੰਜ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ, ਉਹ ਬਿਲਕੁਲ ਸਹੀ ਹਨ। ਅੱਖਾਂ ਦੇ ਸੁਪਨੇ ਜਿਹੜਾ ਹੈ ਉਹ ਬੁਨਿਆਦਾਂ ਪੁਸਤਕ ਦੇ ਵਿੱਚ ਲੇਖ ਮਹੱਤਵਪੂਰਨ ਮੰਨਿਆ ਜਾਂਦਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੇ। ਕਿਹੜੇ ਅਖਬਾਰ ਤੋਂ ਨਰਿੰਦਰ ਸਿੰਘ ਕਪੂਰ ਨੂੰ ਪੜ੍ਹਨ ਦੀ ਰੁਚੀ ਲੱਗੀ? Option A Punjabi Tribune, B Ranjit ਅਖਬਾਰ, ਸੀ ਅਜੀਤ ਅਖਬਾਰ ਤੇ ਡੀ ਪ੍ਰੀਤ ਲੜੀ। ਹਾਂਜੀ, ਪ੍ਰਸ਼ਨ ਨੰਬਰ ਛੇ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ ਅਜੀਤ ਅਖਬਾਰ, ਉਹ ਬਿਲਕੁਲ ਕਰੈਕਟ ਹੈ ਜੀ। ਸੈਂਟਰਲ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਚੇਟਕ ਲੱਗੀ ਤੇ ਅਜੀਤ ਅਖਬਾਰ ਪੜ੍ਹਨ ਕਰਕੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੱਤ। ਨਰਿੰਦਰ ਸਿੰਘ ਕਪੂਰ ਦੇ ਪਿਤਾ ਜੀ ਦਾ ਕੀ ਨਾਮ ਸੀ? Option A Harditt Singh Kapoor, B Narinder Singh Kapoor, C Gurbakhsh Singh Kapoor ਤੇ ਡੀ ਜੱਸਾ ਸਿੰਘ ਕਪੂਰ।
ਸੋ ਪ੍ਰਸ਼ਨ ਨੰਬਰ ਏ ਦੇ ਲਈ ਉੱਤਰ ਆਏਗਾ ਜੀ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਉਹ ਬਿਲਕੁਲ ਕਰੈਕਟ ਹੈ, ਹਰਦਿੱਤ ਸਿੰਘ ਕਪੂਰ ਹੈ। ਉਹ ਆਪਾਂ ਵੇਖ ਲੈਂਦੇ ਹਾਂ ਵਾਹਿਗੁਰੂ ਜੀ, ਐਂਡ ਤੇ ਆਪਾਂ ਇਹ ਵਾਲਾ ਕੁਐਸਚਨ ਹੈ ਜਿਹੜਾ ਉਹ ਕਲੀਅਰ ਕਰ ਦਿਆਂਗੇ ਜੀ ਲਾਸਟ ਤੇ। ਹਾਂਜੀ, ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ, ਸਤਿ ਸ਼੍ਰੀ ਅਕਾਲ ਸੱਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਪ੍ਰਸ਼ਨ ਨੰਬਰ ਅੱਠ, ਨਰਿੰਦਰ ਸਿੰਘ ਕਪੂਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕਿਹੜੇ ਵਿਸ਼ੇ ਦੀ ਐਮ ਏ ਕੀਤੀ? Option A Punjabi, B philosophy, C ਅੰਗਰੇਜ਼ੀ ਤੇ ਡੀ ਪੱਤਰਕਾਰੀ। ਹਾਂਜੀ, ਪ੍ਰਸ਼ਨ ਨੰਬਰ ਅੱਠ ਦੇ ਲਈ ਉੱਤਰ ਕਰ ਦਿਓ ਜੀ। ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ ਅੰਗਰੇਜ਼ੀ, ਬਿਲਕੁਲ ਕਰੈਕਟ ਹੈ ਕਿ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਅੰਗਰੇਜ਼ੀ ਦੀ ਜਿਹੜੀ ਐਮ ਏ ਉਹ ਕੀਤੀ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਨੌ, ਤੁਰਨ ਦਾ ਹੁਨਰ ਨਿਬੰਧ ਕਿਹੜੀ ਜਮਾਤ ਦੇ ਸਿਲੇਬਸ ਵਿੱਚ ਲੱਗਿਆ ਹੋਇਆ ਹੈ? ਆਪਸ਼ਨ ਏ ਅੱਠਵੀਂ ਜਮਾਤ, ਬੀ ਨੌਵੀਂ ਜਮਾਤ, ਸੀ ਦਸਵੀਂ ਜਮਾਤ ਤੇ ਡੀ ਬਾਰ੍ਹਵੀਂ ਜਮਾਤ। ਹਾਂਜੀ, ਪ੍ਰਸ਼ਨ ਨੰਬਰ ਨੌ ਦੇ ਲਈ ਉੱਤਰ ਕਰ ਦਿਓ ਜੀ। ਬਿਲਕੁਲ ਸਹੀ, ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ ਦਸਵੀਂ ਜਮਾਤ ਦੇ ਵਿੱਚ ਕਰੈਕਟ ਆਨਸਰ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਦਸ। ਹਾਂਜੀ, ਦਰ ਦਰਵਾਜ਼ੇ ਨਿਬੰਧ ਸੰਗ੍ਰਹਿ ਕਿਸ ਭਾਵਨਾ ਵੱਲ ਪ੍ਰੇਰਿਤ ਕਰਦਾ ਹੈ? ਆਪਸ਼ਨ ਏ ਅਗਿਆਨਤਾ ਤੋਂ ਗਿਆਨ ਵੱਲ, ਬੀ ਦੁੱਖਾਂ ਤੋਂ ਸੁੱਖ ਸੁੱਖ ਵੱਲ, ਸੀ ਅੰਧਕਾਰ ਤੋਂ ਰੋਸ਼ਨੀ ਵੱਲ ਤੇ ਡੀ ਨਿਰਾਸ਼ਾ ਤੋਂ ਆਸ਼ਾ ਵੱਲ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਡੀ ਬਿਲਕੁਲ ਸਹੀ ਹੈ, ਨਿਰਾਸ਼ਾ ਤੋਂ ਆਸ਼ਾ ਵੱਲ ਜਿਹੜਾ ਦਰ ਦਰਵਾਜ਼ੇ ਦਾ ਨਿਬੰਧ ਸੰਗ੍ਰਹਿ ਆਪਾਂ ਨੂੰ ਪ੍ਰੇਰਿਤ ਕਰਦਾ ਹੈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਗਿਆਰਾਂ। ਹਾਂਜੀ, ਨਰਿੰਦਰ ਸਿੰਘ ਕਪੂਰ ਨੇ ਐਲ ਐਲ ਬੀ ਅਤੇ ਪੰਜਾਬੀ ਪੱਤਰਕਾਰੀ ਵਿੱਚ ਪੀ ਐਚ ਡੀ ਕਿਹੜੇ ਸਾਲ ਵਿੱਚ ਕੀਤੀ? ਆਪਸ਼ਨ ਏ ਉੱਨੀ ਸੌ ਅਠੱਤਰ, ਬੀ ਉੱਨੀ ਸੌ ਪਝੱਤਰ, ਸੀ ਉੱਨੀ ਸੌ ਚੁਹੱਤਰ ਤੇ ਡੀ ਉੱਨੀ ਸੌ ਬਿਆਸੀ। ਹਾਂਜੀ, ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਕਰ ਦਿਓ ਜੀ।
ਸੋ ਜਿੰਨਾ ਵਿਦਿਆਰਥੀਆਂ ਦਾ ਉੱਤਰ ਆਇਆ ਹੈ ਜੀ ਏ, ਉਹ ਬਿਲਕੁਲ ਸਹੀ ਹੈ। ਉੱਨੀ ਸੌ ਅਠੱਤਰ ਦੇ ਵਿੱਚ ਉਹਨਾਂ ਨੇ ਐਲ ਐਲ ਬੀ ਤੇ ਪੰਜਾਬੀ ਪੱਤਰਕਾਰੀ ਦੇ ਵਿੱਚ ਪੀ ਐਚ ਡੀ ਕੀਤੀ, ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਾਰਾਂ ਜੀ। ਜਵਾਹਰ ਲਾਲ ਨਹਿਰੂ ਦੀ ਕਿਹੜੀ ਪੁਸਤਕ ਦਾ ਅਨੁਵਾਦ ਨਰਿੰਦਰ ਸਿੰਘ ਕਪੂਰ ਨੇ ਕੀਤਾ? ਆਪਸ਼ਨ ਏ ਭਾਰਤ ਦੀ ਖੋਜ, ਬੀ ਗਾਥਾ ਭਾਰਤ ਦੇਸ਼ ਦੀ, ਸੀ ਵਿਸ਼ਵ ਇਤਿਹਾਸ ਦੀ ਝਲਕ ਤੇ ਡੀ ਮੇਰੀ ਕਹਾਣੀ। ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ, ਉਹ ਬਿਲਕੁਲ ਸਹੀ ਹਨ। ਗਾਥਾ ਭਾਰਤ ਦੇਸ਼ ਦੀ ਜਿਹੜਾ ਹੈ ਉਹਨਾਂ ਨੇ ਅਨੁਵਾਦ ਕੀਤਾ। ਨੈਕਸਟ ਜੀ, ਪ੍ਰਸ਼ਨ ਨੰਬਰ ਤੇਰਾਂ, ਭਾਈ ਵੀਰ ਸਿੰਘ ਦੀ ਕਿਸ ਪੁਸਤਕ ਦਾ ਅੰਗਰੇਜ਼ੀ ਵਿੱਚ ਅਨੁਵਾਦ ਨਰਿੰਦਰ ਸਿੰਘ ਕਪੂਰ ਨੇ ਕੀਤਾ? Option A Baba Naudh Singh, option B Vijay Singh, C Sundari ਤੇ ਡੀ ਰਾਣਾ ਸੂਰਤ ਸਿੰਘ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ ਦੇ ਲਈ ਉੱਤਰ ਕਰ ਦਿਓ ਜੀ। ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਇਹ ਬਿਲਕੁਲ ਸਹੀ ਹੈ, ਬਾਬਾ ਨੌਧ ਸਿੰਘ ਦਾ ਉਹਨਾਂ ਨੇ ਕੀਤਾ ਅਨੁਵਾਦ, ਭਾਈ ਵੀਰ ਸਿੰਘ ਦੀ ਜਿਹੜੀ ਪੁਸਤਕ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਦਾਂ। ਹਾਂਜੀ, ਨਰਿੰਦਰ ਸਿੰਘ ਕਪੂਰ ਨੇ ਕਿਸ ਸਾਲ ਫ੍ਰੈਂਚ ਵਿੱਚ ਡਿਪਲੋਮਾ ਕੀਤਾ? ਆਪਸ਼ਨ ਏ ਉੱਨੀ ਸੌ ਇਕਹੱਤਰ, ਬੀ ਉੱਨੀ ਸੌ ਚੁਹੱਤਰ, ਸੀ ਉੱਨੀ ਸੌ ਪਝੱਤਰ ਤੇ ਡੀ ਉੱਨੀ ਸੌ ਅਠੱਤਰ। ਹਾਂਜੀ, ਪ੍ਰਸ਼ਨ ਨੰਬਰ ਚੌਦਾਂ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ ਉੱਨੀ ਸੌ ਚੁਹੱਤਰ, ਉਹ ਬਿਲਕੁਲ ਸਹੀ ਹਨ। ਉੱਨੀ ਸੌ ਚੁਹੱਤਰ ਈਸਵੀ ਦੇ ਵਿੱਚ ਜਿਹੜਾ ਉਹਨਾਂ ਨੇ ਫ੍ਰੈਂਚ ਦਾ ਡਿਪਲੋਮਾ ਕੀਤਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਦਰਾਂ, ਨਾਡੂ ਖਾਂ ਤੇ ਪਾਟੇ ਖਾਂ ਲੇਖ ਕਿਸ ਪੁਸਤਕ ਵਿੱਚ ਦਰਜ ਹੈ? ਆਪਸ਼ਨ ਏ ਵਿਆਖਿਆ ਵਿਸ਼ਲੇਸ਼ਣ, ਬੀ ਅੰਤਰਝਾਤ, ਸੀ ਬੂਹੇ ਬਾਰੀਆਂ ਤੇ ਡੀ ਖਿੜਕੀਆਂ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਬੂਹੇ ਬਾਰੀਆਂ, ਬਿਲਕੁਲ ਸਹੀ ਹੈ। ਉੱਨੀ ਸੌ ਛਿਆਨਵੇਂ ਈਸਵੀ ਦੇ ਵਿੱਚ ਨਾਡੂ ਖਾਂ ਤੇ ਪਾਟੇ ਖਾਂ।
ਨੈਕਸਟ ਹੈ ਜੀ ਪ੍ਰਸ਼ਨ ਨੰਬਰ ਸੋਲਾਂ, ਆਓ ਗੱਲਾਂ ਕਰੀਏ ਲੇਖ ਕਿਸ ਜਮਾਤ ਵਿੱਚ ਲੱਗਿਆ ਹੋਇਆ ਹੈ? ਆਪਸ਼ਨ ਏ ਗਿਆਰ੍ਹਵੀਂ ਜਮਾਤ, B master cadre, C B A ਤੇ ਡੀ ਐਮ ਏ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਏ ਬੀ ਏ ਦੇ ਵਿੱਚ ਲੱਗਿਆ ਹੋਇਆ ਹੈ, ਉਹ ਬਿਲਕੁਲ ਸਹੀ ਆਨਸਰ ਹੈ। ਪ੍ਰਸ਼ਨ ਨੰਬਰ ਸੋਲਾਂ ਦਾ ਸੀ ਆਪਸ਼ਨ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸਤਾਰਾਂ, ਨਰਿੰਦਰ ਸਿੰਘ ਕਪੂਰ ਨੂੰ ਵਿਦਿਆਰਥੀ ਪਿਆਰ ਨਾਲ ਕੀ ਕਹਿ ਕੇ ਬੁਲਾਉਂਦੇ ਸਨ? ਆਪਸ਼ਨ ਏ ਸ਼ਬਦਾਂ ਦਾ ਵਣਜਾਰਾ, ਬੀ ਵਾਰਤਕਕਾਰ, ਸੀ ਗਿਆਨੀ ਜੀ ਤੇ ਡੀ ਬੇਬੀ ਪ੍ਰੋਫੈਸਰ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦਾ ਉੱਤਰ ਕਰ ਦਿਓ ਜੀ। ਜਸਵਿੰਦਰ ਜੀ, ਸਤਿ ਸ਼੍ਰੀ ਅਕਾਲ। ਸੋ ਜਿਨ੍ਹਾਂ ਦਾ ਉੱਤਰ ਆਇਆ ਜੀ ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਡੀ ਬਿਲਕੁਲ ਸਹੀ ਹੈ। ਬੇਬੀ ਪ੍ਰੋਫੈਸਰ ਕਹਿ ਕੇ ਉਹਨਾਂ ਨੂੰ ਸੰਬੋਧਨ ਕਰਦੇ ਸੀ ਉਹਨਾਂ ਦੇ ਜਿਹੜੇ ਵਿਦਿਆਰਥੀ ਸਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਾਰਾਂ, ਨਰਿੰਦਰ ਸਿੰਘ ਕਪੂਰ ਨੇ ਕਿਸ ਸਾਲ ਪੱਤਰਕਾਰੀ ਅਤੇ ਜਨਸੰਚਾਰ ਵਿਭਾਗ ਵਿੱਚ ਪੱਤਰਕਾਰੀ ਦਾ ਪ੍ਰੋਫੈਸਰ ਦਾ ਅਹੁਦਾ ਸੰਭਾਲਿਆ? ਆਪਸ਼ਨ ਏ ਹੈ ਜੀ ਉੱਨੀ ਸੌ ਨੱਬੇ, ਬੀ ਉੱਨੀ ਸੌ ਪਚਾਨਵੇਂ, ਸੀ ਦੋ ਹਜ਼ਾਰ ਚਾਰ ਤੇ ਡੀ ਉੱਨੀ ਸੌ ਬਿਆਸੀ। ਹਾਂਜੀ, ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਉੱਨੀ ਸੌ ਪਚਾਨਵੇਂ ਬਿਲਕੁਲ ਸਹੀ ਹੈ। ਉੱਨੀ ਸੌ ਪਚਾਨਵੇਂ ਦੇ ਵਿੱਚ ਉਹਨਾਂ ਨੇ ਪੱਤਰਕਾਰੀ ਤੇ ਜਨਸੰਚਾਰ ਵਿਭਾਗ ਦੇ ਵਿੱਚ ਪੱਤਰਕਾਰੀ ਦਾ ਪ੍ਰੋਫੈਸਰ ਦਾ ਅਹੁਦਾ ਜਿਹੜਾ ਸੰਭਾਲਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉੱਨੀ, ਨਰਿੰਦਰ ਸਿੰਘ ਕਪੂਰ ਕਿਸ ਸਾਲ ਵਿੱਚ ਸੇਵਾ ਮੁਕਤ ਹੋਏ? ਆਪਸ਼ਨ ਏ ਉੱਨੀ ਸੌ ਪਚਾਨਵੇਂ, ਬੀ ਦੋ ਹਜ਼ਾਰ ਛੇ, ਸੀ ਦੋ ਹਜ਼ਾਰ ਸੌਰੀ ਬੀ ਦੋ ਹਜ਼ਾਰ ਦੋ, ਸੀ ਦੋ ਹਜ਼ਾਰ ਛੇ ਤੇ ਡੀ ਦੋ ਹਜ਼ਾਰ ਚਾਰ। ਹਾਂਜੀ, ਪ੍ਰਸ਼ਨ ਨੰਬਰ ਉੱਨੀ ਦੇ ਲਈ ਉੱਤਰ ਕਰ ਦਿਓ ਜੀ। ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਡੀ ਦੋ ਹਜ਼ਾਰ ਚਾਰ ਬਿਲਕੁਲ ਕਰੈਕਟ ਹੈ ਜੀ। ਨਰਿੰਦਰ ਸਿੰਘ ਕਪੂਰ ਦੋ ਹਜ਼ਾਰ ਚਾਰ ਦੇ ਵਿੱਚ ਆਪਣੀ ਸੇਵਾ ਤੋਂ ਮੁਕਤ ਹੋਏ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਵੀਹ, ਨਰਿੰਦਰ ਸਿੰਘ ਕਪੂਰ ਨੇ ਅਧਿਆਪਨ ਕਾਰਜ ਕਿਹੜੇ ਸਰਕਾਰੀ ਕਾਲਜ ਵਿੱਚ ਕੀਤਾ? Option A Chandigarh, Ludhiana, Ambala, B Bathinda, Faridkot, Sangrur, C Nabha, Sangrur, Patiala ਤੇ ਡੀ ਰਾਵਲਪਿੰਡੀ, ਅੰਬਾਲਾ ਤੇ ਪਟਿਆਲਾ। ਹਾਂਜੀ, ਪ੍ਰਸ਼ਨ ਨੰਬਰ ਵੀਹ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਪ੍ਰਸ਼ਨ ਵੀਹ ਦੇ ਲਈ ਉੱਤਰ ਆਪਸ਼ਨ ਸੀ, ਉਹ ਬਿਲਕੁਲ ਕਰੈਕਟ ਹੈ। ਨਾਭਾ, ਸੰਗਰੂਰ ਤੇ ਪਟਿਆਲਾ ਸਰਕਾਰੀ ਕਾਲਜਾਂ ਦੇ ਵਿੱਚ ਉਹਨਾਂ ਨੇ ਅਧਿਆਪਨ ਦਾ ਕੰਮ ਕੀਤਾ। ਤਾਂ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਇੱਕੀ। ਨਰਿੰਦਰ ਸਿੰਘ ਕਪੂਰ ਦੀ ਕਿਹੜੀ ਰਚਨਾ ਨੂੰ ਉੱਨੀ ਸੌ ਸਤਾਨਵੇਂ ਸਤਾਨਵੇਂ ਵਿੱਚ ਭਾਸ਼ਾ ਵਿਭਾਗ ਵੱਲੋਂ ਪੁਰਸਕਾਰ ਮਿਲਿਆ? ਆਪਸ਼ਨ ਏ ਬੂਹੇ ਬਾਰੀਆਂ, ਬੀ ਆਹਮੋ ਸਾਹਮਣੇ, ਸੀ ਅੰਤਰਝਾਤ ਤੇ ਡੀ ਸੱਚੋ ਸੱਚ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦੇ ਲਈ ਉੱਤਰ ਕਰ ਦਿਓ ਜੀ। ਜੀ ਬਿਲਕੁਲ ਜੀ, ਜਿਨ੍ਹਾਂ ਨੇ ਇੱਕੀ ਦੇ ਲਈ ਉੱਤਰ ਕੀਤਾ ਹੈ ਜੀ ਬੀ ਆਹਮੋ ਸਾਹਮਣੇ, ਬਿਲਕੁਲ ਸਹੀ ਹੈ। ਉਹਨਾਂ ਇਸ ਪੁਸਤਕ ਨੂੰ ਉੱਨੀ ਸੌ ਸਤਾਨਵੇਂ ਦੇ ਵਿੱਚ ਭਾਸ਼ਾ ਵਿਭਾਗ ਵੱਲੋਂ ਪੁਰਸਕਾਰ ਮਿਲਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਾਈ। ਸੱਚੋ ਸੱਚ ਨਰਿੰਦਰ ਸਿੰਘ ਕਪੂਰ ਦੀ ਕਿਸ ਪ੍ਰਕਾਰ ਦੀ ਰਚਨਾ ਹੈ ਜੋ ਉੱਨੀ ਸੌ ਨੱਬੇ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ? ਆਪਸ਼ਨ ਏ ਨਿਬੰਧ ਸੰਗ੍ਰਹਿ, ਬੀ ਖੋਜ ਤੇ ਆਲੋਚਨਾ ਪੁਸਤਕ, ਸੀ ਅਮਰੀਕਾ ਦਾ ਸਫ਼ਰਨਾਮਾ ਤੇ ਡੀ ਸਵੈ ਜੀਵਨੀ। ਹਾਂਜੀ, ਪ੍ਰਸ਼ਨ ਨੰਬਰ ਬਾਈ ਦੇ ਲਈ ਉੱਤਰ ਕਰ ਦਿਓ ਜੀ। ਸੋ ਇਹ ਇਹਨਾਂ ਦੀ ਪੁਸਤਕ ਹੈ ਜੀ, ਜਿਨ੍ਹਾਂ ਨੇ ਆਪਸ਼ਨ ਸੀ ਦਿੱਤਾ ਹੈ ਜੀ ਉਹ ਬਿਲਕੁਲ ਸਹੀ ਹੈ। ਸੋ ਇਹਨਾਂ ਦਾ ਇਹ ਪੁਸਤਕ ਸਫ਼ਰਨਾਮਾ ਹੈ ਜੋ ਕਿ ਅਮਰੀਕਾ ਦੇ ਬਾਰੇ ਲਿਖਿਆ ਗਿਆ, ਅਮਰੀਕਾ ਦਾ ਸਫ਼ਰਨਾਮਾ ਹੈ ਸੱਚੋ ਸੱਚ, ਉੱਨੀ ਸੌ ਨੱਬੇ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ ਜੀ ਇਹ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਈ। ਨਰਿੰਦਰ ਸਿੰਘ ਕਪੂਰ ਦਾ ਮੁੱਖ ਕਿੱਤਾ ਮੁੱਖ ਤੌਰ ਤੇ ਕੀ ਸੀ? ਆਪਸ਼ਨ ਏ ਨਿਬੰਧ ਲੇਖਕ ਅਤੇ ਵਾਰਤਕਾਰ, ਬੀ ਨਾਟਕਕਾਰ ਤੇ ਆਲੋਚਕ, ਸੀ ਕਵੀ ਅਤੇ ਨਾਵਲਕਾਰ, ਡੀ ਸਫ਼ਰਨਾਮਾ ਲੇਖਕ ਅਤੇ ਜੀਵਨੀਕਾਰ। ਹਾਂਜੀ, ਪ੍ਰਸ਼ਨ ਨੰਬਰ ਤੇਈ ਦੇ ਲਈ ਉੱਤਰ ਕਰ ਦਿਓ ਜੀ ਕਿ ਉਹਨਾਂ ਦਾ ਮੁੱਖ ਤੌਰ ਤੇ ਜਿਹੜਾ ਕਿੱਤਾ ਹੈ ਉਹ ਕੀ ਮੰਨਦੇ ਹਨ ਜੀ। ਪ੍ਰਸ਼ਨ ਆਸਾਨ ਹੋ ਜਾਂਦਾ ਹੈ ਜੀ ਜਦੋਂ ਆਪਾਂ ਇੱਕ ਤਰ੍ਹਾਂ ਦੇ ਜਿਹੜੇ ਚੀਜ਼ਾਂ ਕਰਦੇ ਹੁੰਦੇ ਆ ਜੀ। ਸੋ ਜਿਨ੍ਹਾਂ ਨੇ ਪ੍ਰਸ਼ਨ ਨੰਬਰ ਤੇਈ ਦੇ ਲਈ ਉੱਤਰ ਏ ਕੀਤਾ ਹੈ ਉਹ ਬਿਲਕੁਲ ਸਹੀ ਹਨ। ਨਿਬੰਧ ਲੇਖਕ ਅਤੇ ਵਾਰਤਕਾਰ ਉਹਨਾਂ ਦਾ ਮੁੱਖ ਪੇਸ਼ਾ ਸੀ, ਕਿੱਤਾ ਸੀ ਉਹਨਾਂ ਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਵੀ।
ਜੀ। ਨਰਿੰਦਰ ਸਿੰਘ ਕਪੂਰ ਨੇ ਕਿਹੜੇ ਪ੍ਰੋਫੈਸਰ ਨੂੰ ਆਪਣਾ ਆਦਰਸ਼ ਮੰਨਿਆ? Option A professor Puran Singh, B Gurmukh Singh Gurbakhsh Singh Preetlari, C principal Teja Singh ਤੇ ਡੀ ਈਸ਼ਵਰ ਚਿੱਤਰਕਾਰ। ਹਾਂਜੀ, ਪ੍ਰਸ਼ਨ ਨੰਬਰ ਚੌਵੀ ਦੇ ਲਈ ਆਨਸਰ ਕਰ ਦਿਓ ਜੀ ਕਿ ਕੀ ਸਹੀ ਉੱਤਰ ਆਏਗਾ। ਕਿਸ ਪ੍ਰੋਫੈਸਰ ਨੂੰ ਉਹ ਆਪਣਾ ਆਦਰਸ਼ ਮੰਨਦੇ ਸੀ, ਕਿਸ ਦਾ ਮਤਲਬ ਉਹਨਾਂ ਨੇ ਪ੍ਰਭਾਵ ਕਬੂਲਿਆ? ਸੋ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਪ੍ਰੋਫੈਸਰ ਪੂਰਨ ਸਿੰਘ, ਬਿਲਕੁਲ ਸਹੀ ਆ। ਉਹ ਇਹਨਾਂ ਨੂੰ ਆਪਣਾ ਆਦਰਸ਼ ਮੰਨਦੇ ਸੀ, ਪਰ ਉਹਨਾਂ ਤੇ ਕਹਿ ਲਓ ਗੁਰਬਖਸ਼ ਪ੍ਰੀਤਲੜੀ ਦਾ ਪ੍ਰਭਾਵ ਵੀ ਉਹਨਾਂ ਦੀ ਰਚਨਾ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਸੋ ਤੇ ਉਹਨਾਂ ਦੇ ਉੱਪਰ ਕਹਿ ਲਓ ਕਿ ਜਿਹੜੇ ਅੰਗਰੇਜ਼ੀ ਰਾਈਟਰ ਹੈ ਉਹਨਾਂ ਦਾ ਵੀ ਕਾਫੀ ਪ੍ਰਭਾਵ ਸੀ, ਪਰ ਉਹ ਆਪਣਾ ਆਦਰਸ਼ ਪ੍ਰੋਫੈਸਰ ਪੂਰਨ ਸਿੰਘ ਨੂੰ ਮੰਨਦੇ ਸਨ। ਹਾਂਜੀ, ਸੋ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੱਚੀ ਜੀ। ਬੂਹੇ ਬਾਰੀਆਂ ਪੁਸਤਕ ਵਿੱਚ ਲੇਖਕ ਨੇ ਕਿਸ ਰਾਹੀਂ ਵਿਚਾਰ ਪੇਸ਼ ਕੀਤੇ ਹਨ? ਆਪਸ਼ਨ ਏ ਇਤਿਹਾਸਕ ਤੱਥਾਂ ਰਾਹੀਂ, ਬੀ ਲੋਕ ਕਹਾਣੀਆਂ ਤੇ ਘਟਨਾਵਾਂ ਰਾਹੀਂ, ਸੀ ਕਾਵਿ ਰੂਪਾਂ ਰਾਹੀਂ ਤੇ ਡੀ ਆਲੋਚਨਾਤਮਕ ਦ੍ਰਿਸ਼ਟੀਕੋਣ ਰਾਹੀਂ। ਹਾਂਜੀ, ਪ੍ਰਸ਼ਨ ਨੰਬਰ ਪੱਚੀ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਕਿਸ ਦੇ ਰਾਹੀਂ ਉਹਨਾਂ ਦੇ ਵਿਚਾਰ ਆ ਜਿਹੜੇ ਉਹ ਪੇਸ਼ ਹੁੰਦੇ ਹਨ ਬੂਹੇ ਬਾਰੀਆਂ ਪੁਸਤਕ ਦੇ ਵਿੱਚ? ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ, ਉਹ ਬਿਲਕੁਲ ਸਹੀ ਹੈ। ਲੋਕ ਕਹਾਣੀਆਂ ਤੇ ਘਟਨਾਵਾਂ ਰਾਹੀਂ ਉਹਨਾਂ ਨੇ ਜਿਹੜੇ ਵਿਚਾਰ ਹੈ ਆਪਣੇ ਪੇਸ਼ ਕੀਤੇ ਇਸ ਪੁਸਤਕ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੱਬੀ ਜੀ। ਨਰਿੰਦਰ ਸਿੰਘ ਕਪੂਰ ਨੇ ਪੰਜਾਬੀ ਯੂਨੀਵਰਸਿਟੀ ਵਿੱਚ ਕਿਹੜੇ ਸਾਲ ਐਸੋਸੀਏਟ ਪ੍ਰੋਫੈਸਰ ਦਾ ਅਹੁਦਾ ਪ੍ਰਾਪਤ ਕੀਤਾ? ਆਪਸ਼ਨ ਏ ਉੱਨੀ ਸੌ ਇਕਹੱਤਰ, ਬੀ ਉੱਨੀ ਸੌ ਬਿਆਸੀ, ਸੀ ਉੱਨੀ ਸੌ ਨੱਬੇ ਤੇ ਡੀ ਉੱਨੀ ਸੌ ਪਚਾਨਵੇਂ। ਹਾਂਜੀ, ਪ੍ਰਸ਼ਨ ਨੰਬਰ ਛੱਬੀ ਦੇ ਲਈ ਉੱਤਰ ਕਰ ਦਿਓ ਜੀ। ਜੀ, ਮਿਕਸ ਉੱਤਰ ਆ ਰਹੇ ਆ ਜੀ। ਸੋ ਉੱਤਰ ਸਾਰੇ ਜਾਣੇ ਕਰਨ ਜੀ, ਕਿਹੜੇ ਸਾਲ ਦੇ ਵਿੱਚ ਉਹਨਾਂ ਨੇ ਅਹੁਦਾ ਸੰਭਾਲਿਆ ਜੀ? ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਸੀ ਉੱਨੀ ਸੌ ਨੱਬੇ, ਉੱਨੀ ਸੌ ਬਿਆਸੀ, ਆਪਸ਼ਨ ਜਿਹੜਾ ਬੀ ਹੈ ਉਹ ਕਰੈਕਟ ਆਏਗਾ ਜੀ। ਉੱਨੀ ਸੌ ਬਿਆਸੀ ਈਸਵੀ ਦੇ ਵਿੱਚ ਉਹਨਾਂ ਨੇ ਇਹ ਅਹੁਦਾ ਜਿਹੜਾ ਉਹ ਸੰਭਾਲਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਛੱਬੀ ਦਾ ਆਪਸ਼ਨ ਬੀ ਕਰੈਕਟ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸਤਾਈ ਅੰਤਰਝਾਤ ਲੇਖ ਸੰਗ੍ਰਹਿ ਦਾ ਮੁੱਖ ਉਦੇਸ਼ ਕੀ ਹੈ? ਆਪਸ਼ਨ ਏ ਸਮਾਜਿਕ ਬੁਰਾਈਆਂ ਤੇ ਚਾਨਣਾ ਪਾਉਣਾ, ਬੀ ਇਤਿਹਾਸਕ ਘਟਨਾਵਾਂ ਦਾ ਵਿਸ਼ਲੇਸ਼ਣ ਕਰਨਾ, ਸੀ ਪੰਜਾਬੀ ਸੱਭਿਆਚਾਰ ਦਾ ਵਰਣਨ ਕਰਨਾ ਤੇ ਡੀ ਮਨੁੱਖ ਨੂੰ ਆਪਣੀਆਂ ਸ਼ਕਤੀਆਂ ਨਾਲ ਜਾਣੂ ਕਰਵਾਉਣਾ। ਸੋ ਪ੍ਰਸ਼ਨ ਨੰਬਰ ਸਤਾਈ ਦੇ ਲਈ ਉੱਤਰ ਕਰ ਦਿਓ ਜੀ। ਜੀ ਜੀ ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ, ਮਨੁੱਖ ਨੂੰ ਆਪਣੀਆਂ ਸ਼ਕਤੀਆਂ ਨਾਲ ਜਾਣੂ ਕਰਵਾਉਣਾ ਅੰਤਰਝਾਤ ਦਾ ਜਿਹੜਾ ਵਿਸ਼ਾ ਹੈ, ਉਹ ਬਿਲਕੁਲ ਕਰੈਕਟ ਹੈ ਜੀ। ਮੁੱਖ ਉਦੇਸ਼ ਇਹ ਸੀ। ਹਾਂਜੀ, ਉੱਨੀ ਸੌ ਨੱਬੇ ਦੇ ਵਿੱਚ ਉਹ ਪ੍ਰੋਫੈਸਰ ਬਣੇ ਸੀ, ਬਿਲਕੁਲ ਸਹੀ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਾਈ। ਤੁਰਗਨੇਵ ਦੀ ਕਿਹੜੀ ਪੁਸਤਕ ਦਾ ਅਨੁਵਾਦ ਨਰਿੰਦਰ ਸਿੰਘ ਕਪੂਰ ਨੇ ਕੀਤਾ? ਆਪਸ਼ਨ ਏ ਯੁੱਧ ਤੇ ਸ਼ਾਂਤੀ, ਬੀ ਅਪਰਾਧ ਤੇ ਸਜ਼ਾ, ਸੀ ਅੰਨਾ ਕਾਰੇਨਾ ਤੇ ਡੀ ਪਿਓ ਪੁੱਤਰ। ਹਾਂਜੀ, ਪ੍ਰਸ਼ਨ ਨੰਬਰ ਅਠਾਈ ਦੇ ਲਈ ਉੱਤਰ ਕਰ ਦਿਓ ਜੀ। ਜੀ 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 ਸੋ ਤੁਰਗਨੇਵ ਦੀ ਕਿਹੜੀ ਪੁਸਤਕ ਸੀ ਜਿਨ੍ਹਾਂ ਦਾ ਉਹਨਾਂ ਨੇ ਅਵਾਦ ਅਨੁਵਾਦ ਕੀਤਾ? ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ, ਉਹ ਬਿਲਕੁਲ ਸਹੀ ਹੈ ਜੀ। ਪ੍ਰਸ਼ਨ ਨੰਬਰ ਅਠਾਈ ਦੇ ਲਈ ਉੱਤਰ ਡੀ, ਪਿਓ ਪੁੱਤਰ ਜਿਹੜੀ ਪੁਸਤਕ ਹੈ ਉਸ ਦਾ ਅਨੁਵਾਦ ਕੀਤਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਨੱਤੀ। ਮਾਲਾ ਮਣਕੇ ਦੋ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ ਦੋ ਹਜ਼ਾਰ ਸੱਤ, ਬੀ ਦੋ ਹਜ਼ਾਰ ਸਤਾਰਾਂ, ਸੀ ਦੋ ਹਜ਼ਾਰ ਚੌਦਾਂ ਤੇ ਡੀ ਦੋ ਹਜ਼ਾਰ ਗਿਆਰਾਂ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ ਦੇ ਲਈ ਸਹੀ ਉੱਤਰ ਦੀ ਚੋਣ ਕਰੋ ਜੀ ਕਿ ਕੀ ਆਨਸਰ ਬਣਦਾ ਹੈ। ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਦੋ ਹਜ਼ਾਰ ਸਤਾਰਾਂ, ਭਾਵ ਆਪਸ਼ਨ ਬੀ, ਉਹ ਬਿਲਕੁਲ ਕਰੈਕਟ ਹੈ। ਪ੍ਰਸ਼ਨ ਨੰਬਰ ਉਨੱਤੀ ਦੇ ਲਈ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਾਲਾ ਮਣਕੇ ਦੋ ਪ੍ਰਕਾਸ਼ਿਤ ਹੋਇਆ ਪੁਸਤਕ ਉਹਨਾਂ ਦੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੀਹ, ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ। ਨਰਿੰਦਰ ਸਿੰਘ ਕਪੂਰ ਨੇ ਪੰਜਾਬੀ ਪੱਤਰਕਾਰੀ ਵਿੱਚ ਡਿਗਰੀ ਕਦੋਂ ਹਾਸਲ ਕੀਤੀ? ਆਪਸ਼ਨ ਏ ਉੱਨੀ ਸੌ ਇਕਹੱਤਰ, ਬੀ ਉੱਨੀ ਸੌ ਚੁਹੱਤਰ, ਸੀ ਉੱਨੀ ਸੌ ਪਝੱਤਰ ਤੇ ਡੀ ਉੱਨੀ ਸੌ ਅਠੱਤਰ। ਹਾਂਜੀ, ਪ੍ਰਸ਼ਨ ਨੰਬਰ ਤੀਹ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣਦਾ ਹੈ?
ਸੋ ਹਾਂਜੀ, ਪਾਰਟ ਏ ਦੋ ਹਜ਼ਾਰ ਸੱਤ ਦੇ ਵਿੱਚ ਪ੍ਰਕਾਸ਼ਿਤ ਹੋਇਆ ਤੇ ਪਾਰਟ ਬੀ ਦੋ ਹਜ਼ਾਰ ਸਤਾਰਾਂ। ਯਾਦ ਰੱਖਣਾ ਵੀ ਸੌਖਾ ਹੈ ਨਾ, ਸੱਤ ਤੋਂ ਸਤਾਰਾਂ, ਬਿਲਕੁਲ ਜੀ। ਸੋ ਪ੍ਰਸ਼ਨ ਨੰਬਰ ਤੀਹ ਦੇ ਲਈ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ, ਉਹ ਬਿਲਕੁਲ ਸਹੀ ਹੈ। ਉੱਨੀ ਸੌ ਪਝੱਤਰ ਦੇ ਵਿੱਚ ਉਹਨਾਂ ਨੇ ਡਿਗਰੀ ਹਾਸਲ ਕੀਤੀ ਪੱਤਰਕਾਰੀ ਦੀ। ਸੋ ਇੱਥੇ ਹੀ ਜੀ ਆਪਣੀ ਅੱਜ ਦੀ ਕਲਾਸ ਨੂੰ ਅਸੀਂ ਵਿਸ਼ਰਾਮ ਦਿੰਦੇ ਹਾਂ, ਤਾਂ ਕੱਲ੍ਹ ਨੂੰ ਅਗਲੇ ਤੀਹ ਪ੍ਰਸ਼ਨ ਹੈ ਜਿਹੜੇ ਉਹ ਲੈ ਕੇ ਹਾਜ਼ਰ ਹੋਵਾਂਗੇ। ਸੋ ਜੇ ਕਿਸੇ ਦਾ ਕੋਈ ਪ੍ਰਸ਼ਨ ਹੈ ਤਾਂ ਉਹ ਦੱਸ ਦਿਓ ਜੀ, ਨਹੀਂ ਤਾਂ ਫਿਰ ਆਪਾਂ ਅੱਗੇ ਚੱਲਦੇ ਹਾਂ ਜੀ। Thank you ਜੀ, thank you ਸਭ ਦਾ। ਸੋ ਕਲਾਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੇ ਕੋਈ ਨਵਾਂ ਵਿਦਿਆਰਥੀ ਸ਼ਾਮਲ ਹੈ ਤਾਂ ਆਪਣੇ ਵਿੱਚ। ਹਾਂਜੀ ਸ਼ਹਿਬਾਜ਼ ਜੀ, ਸੇਮ ਟੌਪਿਕ ਰਹੇਗਾ ਜੀ। ਆਪਾਂ ਸੱਠ ਜਿਹੜੇ ਪ੍ਰਸ਼ਨ ਉੱਤਰ ਹੱਲ ਕਰਦੇ ਹਾਂ ਇੱਕ ਰਾਈਟਰ ਦੇ। ਸੋ ਅੱਜ ਤੀਹ ਕਰ ਲਏ ਤੇ ਕੱਲ੍ਹ ਨੂੰ ਅਗਲੇ ਤੀਹ ਹੈ ਜਿਹੜੇ ਉਹ ਕਰਾਂਗੇ ਜੀ। ਧੰਨਵਾਦ ਜੀ, ਧੰਨਵਾਦ। ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਜੀ ਹੁਣ ਕੱਲ੍ਹ ਨੂੰ ਅਗਲੀ ਕਲਾਸ ਦੇ ਵਿੱਚ। ਸਾਢੇ ਛੇ ਜਿਹੜੀ ਆਪਾਂ ਪੰਜਾਬੀ ਵਿਆਕਰਣ ਦੀ ਕਲਾਸ ਲਗਾਉਣੇ ਆ ਤੇ ਸਾਢੇ ਸੱਤ ਵਜੇ ਆਪਣੀ ਮਾਸਟਰ ਕੇਡਰ ਦੀ ਕਲਾਸ। ਸੋ ਸਭ ਦਾ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।